ਮੈਂ ਇਹੀ ਕਹਾਂਗਾ, ਅਗਰ ਅੰਮ੍ਰਿਤਪਾਲ ਮਹਿਰੋਂ ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ, ਉਹਨੂੰ ਕੋਈ ਅਧਿਕਾਰ ਨਹੀਂ ਉਹ ਦਾਸ ਨਾਲ ਕੰਟੈਕਟ ਕਰੇ। ਅਗਰ ਇਹਦੀ ਕਿਸੇ ਨੂੰ ਧਮਕੀ ਆਉਂਦੀ ਆ।
ਬਾਬਾ ਹਰਜੀਤ ਰਸੂਲਪੁਰ ਵੱਲੋਂ ਜਾਰੀ ਕੀਤਾ ਜਾਂਦਾ, ਕਿਹਾ ਜਾਂਦਾ ਕਿ ਜੇਕਰ ਕਿਸੇ ਨੂੰ ਫੋਨ ਆਉਂਦਾ ਜਾਂ ਰੋਕਿਆ ਜਾਂਦਾ ਤਾਂ ਮੇਰੇ ਨਾਲ ਕੰਟੈਕਟ ਕਰੇ। ਉਸ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਹੁਣ ਬਾਬਾ ਹਰਜੀਤ ਸਿੰਘ ਰਸੂਲਪੁਰ ਦਾ ਸਿਰਫ ਇੱਕੋ ਹੀ ਕੰਮ ਹੈ ਕਿ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿਣਾ, ਵਿਊਜ਼ ਇਕੱਠੇ ਕਰਨੇ। ਉਹਨੇ ਹੋਰ ਕੋਈ ਕੰਮ ਨਹੀਂ ਫੜਿਆ ਹੋਇਆ। Who are you? ਤੂੰ ਕਿਸ ਅਥਾਰਟੀ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਮੇਰੇ ਕੋਲ ਆਓ? ਲਾਅ ਐਂਡ ਆਰਡਰ ਮੇਨਟੇਨ ਕਰਨਾ ਸਰਕਾਰਾਂ ਦਾ ਕੰਮ ਹੈ। ਜੇ ਕਿਸੇ ਨੂੰ ਕੋਈ ਤਕਲੀਫ ਹੋਏਗੀ ਤਾਂ ਉਹ ਪਟਿਆਲਾ ਸ਼ਹਿਰ ਹੈ, ਜਲੰਧਰ ਸ਼ਹਿਰ ਹੈ, ਲੁਧਿਆਣਾ ਸ਼ਹਿਰ ਹੈ, ਜੋ ਵੀ ਸਾਰਿਆਂ ਨੂੰ ਤਾਂ ਹਰ ਜਗ੍ਹਾ ਦੇ ਉੱਪਰ ਐਸਐਸਪੀ ਦੇ ਆਫਿਸ ਤਾਇਨਾਤ ਨੇ, ਉਹਨਾਂ ਦੇ ਨੇੜੇ ਥਾਣੇ ਤਾਇਨਾਤ ਨੇ, ਉੱਥੇ ਰਿਪੋਰਟ ਕਰ ਸਕਦਾ ਹੈ। ਕਿਸ ਅਥਾਰਟੀ ਦੇ ਵਿਚਕਾਰ ਇਸੇ ਕਹਿੰਦੇ ਸਿਰਫ ਵਿਊਜ਼ ਇਕੱਠੇ ਕਰਨ ਦਾ ਇੱਕ ਤਰੀਕਾ ਇਹ ਬਾਬੇ ਨੇ ਬਣਾਇਆ ਹੋਇਆ, ਬਾਬੇ ਦਾ ਹੋਰ ਕੋਈ ਕੰਮ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਸਿਮਰਨ ਸਿੰਘ, ਤੁਸੀਂ ਦੇਖ ਰਹੇ ਹੋ DDC online. ਗੱਲਬਾਤ ਕਰਾਂਗੇ ਉਹਨਾਂ ਖਬਰਾਂ ਦੇ ਉੱਤੇ ਜੋ ਕਿ ਚਰਚਾ ਦਾ ਵਿਸ਼ਾ ਨੇ। ਬੀਤੇ ਦਿਨੀ ਬਾਲ ਅਧਿਕਾਰ ਕਮਿਸ਼ਨ ਦੇ ਵੱਲੋਂ ਜਿਹੜੇ ਨਵੇਂ ਨਿਰਦੇਸ਼ ਨੇ ਪੰਜਾਬ ਪੁਲਿਸ ਨੂੰ ਜਾਰੀ ਕੀਤੇ ਗਏ ਨੇ, ਉਹਨਾਂ ਨਿਰਦੇਸ਼ਾਂ ਦੇ ਵਿੱਚ ਜੇਕਰ ਕੋਈ ਵੀ ਕਿਸੇ ਵੀ ਤਰੀਕੇ ਦੀ ਅਸ਼ਲੀਲ ਸਮੱਗਰੀ ਸੋਸ਼ਲ ਮੀਡੀਆ ਦੇ ਉੱਤੇ ਪਰੋਸਦਾ ਹੈ ਤਾਂ ਉਸ ਉੱਤੇ ਕਾਰਵਾਈ ਕੀਤੀ ਜਾਏ ਅਤੇ 15 ਦਿਨਾਂ ਦੇ ਵਿੱਚ ਨੋਟਿਸ ਭੇਜਣ ਦੀ ਜਿਹੜੀ ਸਵਾਲ ਨੇ, ਜਿਹੜੇ ਨਿਰਦੇਸ਼ ਨੇ ਜਾਰੀ ਕੀਤੇ ਨੇ, ਇਸ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸਤਿੰਦਰ ਮੋਹਨ ਸਿੰਘ ਮੌਜੂਦ ਨੇ। ਸਰ, ਸਵਾਗਤ ਹੈ ਜੀ।
ਨਮਸਕਾਰ ਜੀ।
ਸਰ, ਕਿਵੇਂ ਦੇਖਦੇ ਹੋ ਜਿਹੜੇ ਨਵੇਂ ਨਿਰਦੇਸ਼ ਜਾਰੀ ਹੋਏ ਨੇ, ਕੀ ਅਸਰ ਹੈ ਇਹਦਾ ਜਿਹੜਾ ਸੁਸਾਇਟੀ ਦੇ ਉੱਤੇ ਪਵੇਗਾ?
ਪਹਿਲਾਂ ਤਾਂ ਸਾਡੇ DDC online ਦੇ ਨਾਲ ਜੁੜ ਰਹੇ ਸਮੂਹ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਤੁਸੀਂ ਪ੍ਰਸ਼ਨ ਪੁੱਛਿਆ ਹੈ, ਬਾਲ ਅਧਿਕਾਰ ਕਮਿਸ਼ਨ ਜੋ ਕਿ ਪੰਜਾਬ ਪੁਲਿਸ ਨੇ ਨਿਰਦੇਸ਼ ਦਿੱਤੇ ਨੇ ਇਹਨਾਂ ਨੂੰ ਕਿ ਜਿਹੜਾ ਅਸ਼ਲੀਲ ਕੰਟੈਂਟਸ ਅਸੀਂ ਕੋਈ ਫੇਸਬੁੱਕ, YouTube ਕਿਸੇ ਵੀ ਸਾਈਟ ਦੇ ਉੱਪਰ ਪੋਸਟ ਕਰਦੇ ਹਾਂ ਤਾਂ ਉਸ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਗਏ ਨੇ ਤੇ ਨਾਲ ਹੀ ਉਸ ਨੂੰ ਪੋਸਟ ਕਰਨ ਵਾਲੇ ਦੇ ਅਪਲੋਡ ਜਿਹੜਾ ਕਰਦਾ ਉਹਦੇ ਵਿਰੁੱਧ ਕਾਰਵਾਈ ਕਰਨ ਦੇ ਆਦੇਸ਼। ਔਰ ਇਹ ਪੰਜਾਬ ਸਰਕਾਰ ਦਾ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇੱਕ ਮੋਬਾਈਲ ਇਲੈਕਟ੍ਰੋਨਿਕ ਮੀਡੀਆ ਅੱਜ ਕੱਲ੍ਹ ਇੱਕ ਐਸੀ ਚੀਜ਼ ਹੈ, ਜੰਮਦਾ ਬੱਚਾ ਵੀ ਅਗਰ ਘਰ ਮਾਂ ਰੋਟੀ ਉਸਨੂੰ ਖਵਾਉਂਦੀ ਹੈ ਨਾ, ਤਾਂ ਉਹਨੂੰ ਮੋਬਾਈਲ ਦਿਖਾ ਕੇ ਰੋਟੀ ਖਵਾ ਰਹੀ ਹੁੰਦੀ ਹੈ। ਤੇ ਜਿਹੜੀ ਸਾਈਟ ਅਕਸਰ ਖੁੱਲ ਜਾਂਦੀਆਂ ਨੇ ਆਪਣੇ ਆਪ ਕਈ ਵਾਰ, ਤੇ ਜਿਹੜੀ ਕਿਸੇ ਨੂੰ ਚੰਗੀ ਲੱਗੀ ਇੱਕ ਵਾਰ ਦੇਖਣ ਲੱਗ ਗਏ ਤੇ ਉਸ ਫੀਲਡ ਦੇ ਵਿਚਕਾਰ ਉਹ ਸਾਰੀਆਂ ਵੀਡੀਓਜ਼ ਜਿਹੜੀਆਂ ਤੁਹਾਡੇ ਸਾਹਮਣੇ ਆਉਣੀ ਸ਼ੁਰੂ ਹੋ ਜਾਂਦੀਆਂ। ਪਰ ਇਸ ਦੇ ਨਾਲ ਇਹ ਵੀ ਗੱਲ ਹੈ ਕਿ ਜੇ ਐਸੇ ਗੰਦੇ ਕੰਟੈਂਟਸ ਜੰਮਦੇ ਬੱਚੇ, ਛੋਟੇ ਬੱਚਿਆਂ ਨੂੰ ਵੀ ਦਿਖਣ ਲੱਗ ਜਾਣ, ਅਗਰ ਉਹਨਾਂ ਦੀ ਲਾਈਕਿੰਗ ਇੱਧਰ ਬਣ ਗਈ ਤਾਂ ਉਹਨਾਂ ਦੇ ਲਾਈਫ ਸਟਾਈਲ ਦੇ ਉੱਪਰ ਕਿਤਨਾ ਮਾੜਾ ਅਸਰ ਪਵੇਗਾ। ਘਰ ਦੇ ਵਿੱਚ ਉਹਨਾਂ ਦਾ ਰਹਿਣਾ ਔਖਾ ਹੋ ਜਾਂਦਾ ਹੈ, ਮਾਂ ਪਿਓ ਉਹਨਾਂ ਸਾਹਮਣੇ ਕੋਈ ਗੱਲ ਨਹੀਂ ਕਰ ਸਕਦੇ। ਚਾਹੇ ਇਹ ਚੀਜ਼ਾਂ ਸਾਡੇ ਸਮਾਜ ਦੇ ਵਿਚਕਾਰ ਇੱਕ ਪਤੀ ਪਤਨੀ, ਇੱਕ ਮਾਂ ਬਾਪ ਹਰ ਦੇ ਲਈ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ, ਪਰ ਇਹਦਾ ਇੱਕ ਪਰਦਾ ਵੀ ਹੁੰਦਾ ਹੈ ਉਹ ਪਰਦਾ ਜਿਹੜਾ ਬੱਚਿਆਂ ਤੋਂ ਬਹੁਤ ਜ਼ਰੂਰੀ ਹੁੰਦਾ ਹੈ, ਪਰ ਜੇ ਉਹ ਬੱਚਿਆਂ ਦੇ ਸਾਹਮਣੇ ਹੀ ਉਹ ਗੱਲਾਂ ਖੁੱਲ੍ਹ ਕੇ ਮੋਬਾਈਲ ਤੇ ਸਾਹਮਣੇ ਆ ਜਾਣ ਤਾਂ ਉਹ ਅਸ਼ਲੀਲਤਾ ਵੱਧਦੀ ਹੈ, ਜਿਸ ਦੇ ਨਾਲ ਸਕੂਲਾਂ ਦੇ ਵਿਚਕਾਰ ਤੁਸੀਂ ਅਕਸਰ ਕਈ ਘਟਨਾਵਾਂ ਦੇਖਦੇ ਹਾਂ, ਛੋਟੇ ਛੋਟੇ ਵੀ ਦੇਖਦੇ ਹਾਂ, ਤੇ ਇਹ ਮਾੜੀਆਂ ਘਟਨਾਵਾਂ ਸ਼ੁਰੂ ਹੋ ਜਾਂਦੀਆਂ ਨੇ ਬਚਪਨ ਤੋਂ ਹੀ।
ਜੀ। ਜੀ।
ਤੋ ਬਿਲਕੁਲ ਬਹੁਤ ਸ਼ਲਾਘਾਯੋਗ ਕਦਮ ਹੈ ਜਿਹਦੇ 'ਚ ADGP cyber crime ਨੂੰ ਪੰਜਾਬ ਦੇ ਬਾਲ ਅਧਿਕਾਰ ਕਮਿਸ਼ਨ ਨੇ ਇਹ ਲਿਖ ਕੇ ਭੇਜਿਆ ਹੈ ਕਿ ਇੱਕ ਤਾਂ 15 ਦਿਨਾਂ ਦੇ ਅੰਦਰ ਇਹਦੀ ਕਾਰਵਾਈ ਕੀਤੀ ਜਾਵੇ ਦੂਸਰਾ ਇਸ ਦੀ ਸਾਰੀ ਰਿਪੋਰਟ ਤਿਆਰ ਕਰਕੇ ਬਾਲ ਅਧਿਕਾਰ ਕਮਿਸ਼ਨ ਦੇ ਕੋਲ ਭੇਜੀ ਜਾਵੇ।
ਜੀ।
ਹੁਣ ਇਸ ਦੇ ਵਿੱਚ ਕਿਹੜੇ-ਕਿਹੜੇ ਕੰਟੈਂਟਸ ਬੈਨ ਕੀਤੇ ਨੇ, ਸਾਡੇ ਸਰੋਤਿਆਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ, ਜਾਂ ਜਿਹੜੇ ਲੋਕ ਇਹ ਕੰਟੈਂਟਸ ਪਾਉਂਦੇ ਨੇ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਜਿਹੜਾ ਅਸੀਂ ਖਬਰਾਂ ਦੱਸਣਾ ਜ਼ਰੂਰੀ ਹੈ।
ਪਰ ਇੱਕ ਸਵਾਲ ਇਹਦੇ ਵਿੱਚ ਜਿਹੜਾ ਅਹਿਮ ਹੈ ਕਿ ਜਦੋਂ ਸਾਰਾ ਕੁਝ ਹੋ ਜਾਂਦਾ ਹੈ, ਕਤਲਕਾਂਡ ਨੂੰ ਅੰਜਾਮ ਦਿੱਤਾ ਜਾਂਦਾ ਹੈ, ਹਾਲਾਂਕਿ ਇਹ ਕੋਰਟ ਦਾ ਕੰਮ ਹੈ ਜਾਰੀ ਕਰਨਾ ਵੀ ਆਖਰ ਕੀ ਕਿਸਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਪਰ ਬਾਲ ਕਮਿਸ਼ਨ ਦੇ ਵੱਲੋਂ ਜਿਹੜੀ ਇਹ ਨਿਰਦੇਸ਼ ਹੁਣ ਜਾਰੀ ਕੀਤੇ ਗਏ ਨੇ, ਇਹ ਪਹਿਲਾਂ ਕਿਉਂ ਨਹੀਂ ਕੀਤੇ ਗਏ?
ਨਹੀਂ, ਜਦੋਂ ਕੋਈ ਘਟਨਾ ਵਾਪਰਦੀ ਹੈ ਚੀਜ਼ਾਂ ਸਾਹਮਣੇ ਤਾਂ ਹੀ ਆਉਂਦੀਆਂ ਨੇ, ਪਰ ਫਿਰ ਵੀ ਬਾਲ ਅਧਿਕਾਰ ਕਮਿਸ਼ਨ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰਮ ਵੱਲੋਂ ਕੀਤੇ ਗਏ ਕਤਲ ਦੇ ਸੰਬੰਧ ਵਿੱਚ ਉਸ ਤੋਂ ਪਹਿਲਾਂ ਹੀ ਐਕਸ਼ਨ ਵਿੱਚ ਆ ਚੁੱਕਾ ਸੀਗਾ। ਇਹ ਹਦਾਇਤਾਂ ਕੁਝ ਪਹਿਲੇ ਦਿਨਾਂ ਤੋਂ ਇਹਨਾਂ ਨੂੰ ਜਾਰੀ ਹੋ ਚੁੱਕੀਆਂ ਸੀਗੀਆਂ ਪਰ ਹੁਣ ਇਸ ਨੂੰ ਸੀਰੀਅਸ ਤਰੀਕੇ ਦੇ ਨਾਲ ਲਿਆ ਗਿਆ।
ਜੀ।
ਮੈਂ ਇਹ ਦੱਸਣ ਜਾ ਰਿਹਾ ਸੀ ਕਿ ਕਿਹੜੇ-ਕਿਹੜੇ ਕੰਟੈਂਟਸ ਰੋਕੇ ਗਏ ਨੇ ਸਰਕਾਰ ਵੱਲੋਂ ਬਾਲ ਅਧਿਕਾਰ ਕਮਿਸ਼ਨ, ਜਿਨ੍ਹਾਂ ਦੇ ਉੱਪਰ ਪਾਬੰਦੀ ਲਾਈ ਗਈ ਹੈ।
ਜੀ।
ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਡਬਲ ਮੀਨਿੰਗ ਕੰਟੈਂਟਸ ਹੁੰਦੇ ਨੇ, ਕੋਈ ਆਪਾਂ ਐਸਾ ਪਾ ਦਿੰਦੇ ਹਾਂ ਜਿਹਦੇ ਮੀਨਿੰਗ ਡਬਲ ਨਿਕਲ ਰਹੇ ਹੁੰਦੇ ਨੇ, ਇੱਕ ਤਾਂ ਉਸ ਕੰਟੈਂਟਸ ਨੂੰ ਬੈਨ ਕੀਤਾ ਗਿਆ ਹੈ। ਦੂਸਰਾ ਲੱਚਰ ਭਾਸ਼ਾ, ਕੋਈ ਗਾਲਾਂ, ਕੋਈ ਇਹੋ ਜਿਹੀਆਂ ਚੀਜ਼ਾਂ ਅਸੀਂ ਇਸ ਨੂੰ ਨਹੀਂ ਯੂਜ਼ ਕਰ ਸਕਦੇ। ਕੰਟੈਂਟਸ ਦੇ ਵਿਚਕਾਰ ਆਪਾਂ ਕਿਸੇ ਵੀ ਕੰਟੈਂਟਸ ਦੇ ਲੱਚਰ ਭਾਸ਼ਾ ਯੂਜ਼ ਕਰਾਂਗੇ, ਜਿਵੇਂ ਗਾਣਿਆਂ ਦੇ ਵਿਚਕਾਰ ਬਹੁਤ ਸਾਰੀਆਂ ਗੰਦੀਆਂ ਭਾਸ਼ਾ ਹੁੰਦੀਆਂ ਨੇ, ਉਹਨਾਂ ਨੂੰ ਵੀ ਬੈਨ ਕਰ ਦਿੱਤਾ ਗਿਆ। ਤੀਸਰਾ, ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਨੇ, ਕਈ ਗਾਇਕ ਹੁੰਦੇ ਨੇ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ, ਜਿਵੇਂ ਅਕਸਰ ਗਾਣਾ ਚੱਲਦਾ ਸੀ ਘਰ ਦੀ ਸ਼ਰਾਬ ਹੋਵੇ, ਇੱਦਾਂ ਦੇ ਗਾਣੇ ਨੇ, ਸ਼ਾਇਦ ਮੇਰਾ ਖਿਆਲ ਹੈ ਗੁਰਦਾਸ ਮਾਨ ਜੀ ਦਾ ਗਾਇਆ ਹੋਇਆ ਗਾਣਾ, ਉਹ ਇਹੋ ਜਿਹੇ ਗਾਣੇ ਵੀ ਹੁਣ ਅੱਗੋਂ ਬੈਨ ਕਰ ਦਿੱਤੇ ਗਏ ਨੇ।
ਜੀ।
ਔਰ ਇਸ ਤੋਂ ਅਗਲਾ ਗਨ ਕਲਚਰ ਜਿਹੜਾ ਹੈ, ਜਿਹਦੇ 'ਚ ਕੋਈ ਬੰਦੂਕ, ਕੋਈ ਗਨ, ਕੋਈ ਇਹੋ ਜਿਹੀਆਂ ਚੀਜ਼ਾਂ ਲੈ ਕੇ ਗਾਣੇ ਗਾਏ ਜਾਂਦੇ ਨੇ, ਵਿਆਹ ਸ਼ਾਦੀਆਂ ਨੱਚਿਆ ਜਾਂਦਾ, ਦਿਖਾਇਆ ਜਾਂਦਾ, ਤਾਂ ਉਹਨਾਂ ਨੂੰ ਵੀ ਬੈਨ ਕਰ ਦਿੱਤਾ ਗਿਆ।
ਜੀ,
ਪਹਿਲਾਂ ਵੀ ਇਹ ਗਨ ਕਲਚਰ ਬੈਨ ਸੀਗਾ, ਪਰ ਹੁਣ ਇਹਨੂੰ ਸਟ੍ਰਿਕਟਲੀ, ਸਖਤੀ ਤੌਰ ਤੇ ਲੈ ਲਿਆ ਗਿਆ ਹੈ। ਔਰ ਆਲਰੇਡੀ ਤੁਹਾਨੂੰ ਦੱਸ ਦਈਏ ਕਿ 100 ਮਾਮਲਿਆਂ ਦੇ ਉੱਪਰ ADGP cyber crime ਵੱਲੋਂ ਕਾਰਵਾਈ ਵੀ ਕਰ ਦਿੱਤੀ ਗਈ ਹੈ। ਇਹ ਨਹੀਂ ਕਿ ਇਹਨੂੰ ਸਿਰਫ ਬੈਨ ਕੀਤਾ ਗਿਆ ਹੈ, ਕਾਰਵਾਈ ਵੀ ਕਰ ਦਿੱਤੀ ਗਈ ਹੈ। ਹੁਣ ਇਹਦੇ ਵਿਚਕਾਰ ਸਰਕਾਰ ਨੇ ਜਿਹੜੀਆਂ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਉਹਨਾਂ ਦੇ ਵਿਚਕਾਰ ਇਹ ਜਿੱਥੇ ਕੰਟੈਂਟਸ ਹਟਾਏ ਜਾਣਗੇ, ਜੇ ਕੋਈ ਐਸੀ ਸਾਈਟ ਹੈ ਜਿਹੜੀ ਵਿਦੇਸ਼ਾਂ ਤੋਂ, ਕਿਉਂਕਿ ਸਾਈਟ ਇਕੱਲੀ ਇਹ ਤਾਂ ਨਹੀਂ ਕਿ ਪੰਜਾਬ ਦੀ ਚੱਲ ਰਹੀਆਂ ਨੇ ਜਾਂ ਇੰਡੀਆ ਤੋਂ ਹੀ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਗਵਰਨਮੈਂਟ ਬੜੇ ਸੌਖੇ ਤਰੀਕੇ ਨਾਲ ਰੋਕ ਸਕਦੀ ਹੈ, ਬੈਨ ਕਰ ਸਕਦੀ ਹੈ, ਪਰ ਜੇ ਕੋਈ ਵਿਦੇਸ਼ ਤੋਂ ਹੁੰਦਾ, ਉਹਨੂੰ ਰੋਕ ਨਹੀਂ ਸਕਦੀ। ਹਾਂ, ਪਰ ਉਹਦੇ ਵਿਚਕਾਰ ਵੀ ਇਹਨਾਂ ਨੇ ਫੇਸਬੁੱਕ, YouTube, Instagram, ਇਹਨਾਂ ਸਾਰੀਆਂ ਸਾਈਟਾਂ ਦੇ ਨਾਲ ਜੋ ਇਹਨਾਂ ਦੇ ਉਹ ਹੈਗੇ ਆ ਕਾਰਪੋਰੇਟਰ, ਉਹਨਾਂ ਦੇ ਨਾਲ ਕੰਟੈਕਟ ਕਰ ਲਿਆ ਗਿਆ ਹੈ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਪੰਜਾਬ ਦੇ ਵਿਚਕਾਰ ਉਹ ਸਾਈਟ ਨੂੰ ਬੈਨ ਕਰ ਦਿੱਤਾ ਜਾਏਗਾ, ਵੀ ਉਹ ਵਿਦੇਸ਼ ਤੋਂ ਵੀ ਅਗਰ ਕੋਈ ਅਪਲੋਡ ਹੁੰਦਾ ਤਾਂ ਉਹ ਨਹੀਂ ਦੇਖ ਸਕੋਗੇ ਤੁਸੀਂ। ਉਹ ਇਹਨਾਂ ਨੂੰ ਬੈਨ ਕਰ ਦਿੱਤਾ ਗਿਆ। ਔਰ ਇਸ ਦੇ ਨਾਲ ਦੇ ਨਾਲ ਇੱਕ ਨਵਾਂ ਕਾਨੂੰਨ ਜਿਹੜਾ ਪੁਰਾਣਾ ਹੀ ਬਣਿਆ ਹੋਇਆ, ਪਰ ਉਸ ਨੂੰ ਹੁਣ BNS, ਭਾਰਤੀ ਨਿਆਂ ਸੰਹਿਤਾ ਦੇ 2023 ਦੇ ਵਿਚਕਾਰ IT act ਦੇ ਵਿਚਕਾਰ, IT act 2000 ਜਿਹਨੂੰ ਕਿਹਾ ਜਾਂਦਾ ਹੈ, ਉਹ ਕਾਨੂੰਨ ਵੀ ਲਾਗੂ ਕਰ ਦਿੱਤਾ ਗਿਆ ਤੇ ਜਿਹੜੇ ਵੀ ਅਪਲੋਡ ਕਰਨਗੇ, ਉਹਨਾਂ ਨੂੰ ਇਸ ਕਾਨੂੰਨ ਦੇ ਤਹਿਤ ਸਜ਼ਾ ਦਿੱਤੀ ਜਾਏਗੀ।
ਤੇ ਦੂਜੇ ਪਾਸੇ ਗੱਲ ਕਰਦੇ ਹਾਂ ਇਸੇ ਦੇ, ਜਦੋਂ ਇਹ ਸਾਰੇ ਘਟਨਾਕ੍ਰਮ ਵਾਪਰਦਾ ਹੈ ਤੇ ਇੱਕ ਬਿਆਨ ਜਿਹੜਾ ਹੈ ਉਹ ਬਾਬਾ ਹਰਜੀਤ ਰਸੂਲਪੁਰ ਵੱਲੋਂ ਜਾਰੀ ਕੀਤਾ ਜਾਂਦਾ, ਕਿਹਾ ਜਾਂਦਾ ਕਿ ਜੇਕਰ ਕਿਸੇ ਨੂੰ ਫੋਨ ਆਉਂਦਾ ਜਾਂ ਰੋਕਿਆ ਜਾਂਦਾ ਤਾਂ ਮੇਰੇ ਨਾਲ ਕੰਟੈਕਟ ਕਰੇ। ਉਸ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਤੁਸੀਂ ਗੱਲ ਕੀਤੀ ਬਾਬਾ ਹਰਜੀਤ ਸਿੰਘ ਰਸੂਲਪੁਰ ਦੀ। ਹੁਣ ਬਾਬਾ ਹਰਜੀਤ ਸਿੰਘ ਰਸੂਲਪੁਰ ਦਾ ਸਿਰਫ ਇੱਕੋ ਹੀ ਕੰਮ ਹੈ ਕਿ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿਣਾ, ਵਿਊਜ਼ ਇਕੱਠੇ ਕਰਨੇ। ਉਹਨੇ ਹੋਰ ਕੋਈ ਕੰਮ ਨਹੀਂ ਫੜਿਆ ਹੋਇਆ। ਜਦੋਂ ਰਾਮ ਮੰਦਿਰ ਦਾ ਉਦਘਾਟਨ ਹੋਇਆ ਤਾਂ ਉੱਥੇ ਉਸਨੇ ਜਾ ਕੇ ਆਪਣਾ ਸਟਾਲ ਲਾ ਲਿਆ, ਉੱਥੇ ਚਰਚਾ ਦਾ ਵਿਸ਼ਾ ਬਣਿਆ ਰਿਹਾ। ਉਸ ਤੋਂ ਬਾਅਦ ਜੇ ਕੋਈ ਟ੍ਰੇਨ ਦਾ ਮਸਲਾ ਸੀ ਤੇ ਤਾਂ ਉੱਥੇ ਪਹੁੰਚ ਗਿਆ। ਉੱਥੇ ਉਹਦਾ ਕੰਮ ਸਿਰਫ ਇੱਕੋ ਹੀ ਰਹਿ ਗਿਆ, ਜਦ ਕਿ ਉਸ ਨੂੰ ਵੀ ਪਤਾ ਹੈ ਕਿ ਇਹ ਕੋਈ ਵੀ ਕ੍ਰਾਈਮ ਅਗਰ ਉਹਨੇ ਅੰਮ੍ਰਿਤਪਾਲ, ਮੈਂ ਵੀ ਸੁਣੀ ਹੈ ਇਹ ਵੀਡੀਓ ਦੀ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਬੰਧ ਦੇ ਵਿੱਚ ਉਸਨੇ ਗੱਲ ਕਹੀ ਹੈ ਕਿ ਅਗਰ ਤੁਹਾਨੂੰ ਕੋਈ ਤੰਗ ਕਰਦਾ ਹੈ ਤਾਂ ਤੁਸੀਂ ਸਿੱਧੇ ਮੇਰੇ ਕੋਲ ਆਓ, ਮੈਨੂੰ ਰਿਪੋਰਟ ਕਰੋ। ਭਾਈ, who are you? ਤੂੰ ਕਿਸ ਅਥਾਰਟੀ ਦੇ ਵਿਚਕਾਰ ਇਹ ਗੱਲ ਕਹਿ ਰਿਹਾ ਕਿ ਮੇਰੇ ਕੋਲ ਆਓ? ਲਾਅ ਐਂਡ ਆਰਡਰ ਮੇਨਟੇਨ ਕਰਨਾ ਸਰਕਾਰਾਂ ਦਾ ਕੰਮ ਹੈ। ਜੇ ਕਿਸੇ ਨੂੰ ਕੋਈ ਤਕਲੀਫ ਹੋਏਗੀ ਤਾਂ ਉਹ ਪਟਿਆਲਾ ਸ਼ਹਿਰ ਹੈ, ਜਲੰਧਰ ਸ਼ਹਿਰ ਹੈ, ਲੁਧਿਆਣਾ ਸ਼ਹਿਰ ਹੈ, ਜੋ ਵੀ ਸਾਰੇ ਹਨ, ਤਾਂ ਹਰ ਜਗ੍ਹਾ ਦੇ ਉੱਪਰ SSP ਦੇ ਆਫਿਸ ਤਾਇਨਾਤ ਨੇ, ਉਹਨਾਂ ਦੇ ਨੇੜੇ ਥਾਣੇ ਤਾਇਨਾਤ ਨੇ, ਉੱਥੇ ਰਿਪੋਰਟ ਕਰ ਸਕਦਾ ਹੈ। ਕਿਸ ਅਥਾਰਟੀ ਦੇ ਵਿਚਕਾਰ ਇਸੇ ਕਹਿੰਦੇ, ਸਿਰਫ ਵਿਊਜ਼ ਇਕੱਠੇ ਕਰਨ ਦਾ ਇੱਕ ਤਰੀਕਾ ਇਹ ਬਾਬੇ ਨੇ ਬਣਾਇਆ ਹੋਇਆ। ਬਾਬੇ ਦਾ ਹੋਰ ਕੋਈ ਕੰਮ ਨਹੀਂਗਾ।
ਸੋ ਇਸ ਕਰਕੇ ਮੈਂ ਇਸ ਨੂੰ ਬਹੁਤੀ ਅਹਿਮੀਅਤ ਨਹੀਂ ਦਿੰਦਾ ਹਰਜੀਤ ਸਿੰਘ ਨੂੰ, ਰਸੂਲਪੁਰ ਨੂੰ। ਠੀਕ ਹੈ ਕਿ ਉਹ ਜੋ ਮਰਜ਼ੀ ਕਰੀ ਜਾਵੇ, ਕੁਝ ਮਿਸਬਿਹੇਵ ਵੀ ਕਈ ਵਾਰ ਲੋਕਾਂ ਨਾਲ ਕਰ ਜਾਂਦਾ ਹੈ, ਕਈ ਦੀਆਂ ਗੱਲਾਂ ਉਹਦੇ ਉੱਪਰ ਬਹੁਤ ਸਾਰੀਆਂ ਆ ਜਾਂਦੀਆਂ ਨੇ। ਉਸਨੇ ਤਾਂ ਇੱਥੇ ਤੱਕ ਕਹਿ ਦਿੱਤਾ ਕਿ ਜੇ ਕੋਈ ਕੰਟੈਂਟ ਪਾਣਾ ਪਾਓ ਤੇ ਮੈਂ ਬੈਠਾ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਦੇਖੋ, ਹੁਣ ਪੰਜਾਬ ਸਰਕਾਰ ਨੇ ਆਰਡਰ ਕਰ ਦਿੱਤੇ ਬਾਲ ਅਧਿਕਾਰ ਕਮਿਸ਼ਨ ਨੇ, ਤਾਂ ਹੁਣ ਕਿਵੇਂ ਰੋਕੇਗਾ ਵੀ ਕੋਈ ਕੰਟੈਂਟਸ ਪਾਏਗਾ ਤੇ ਮੈਂ ਉਹਨੂੰ? ਇਹ ਕੋਈ ਗੱਲਾਂ ਨਹੀਂ ਕਹਿਣ ਦੀਆਂ ਹੁੰਦੀਆਂ, ਇਹ ਕੋਈ ਤੁਕ ਨਹੀਂ ਹੈ। ਔਰ ਲੋਕ ਵੀ ਮੈਂ ਦੇਖ ਰਿਹਾ, ਮੈਂ ਕੱਲ ਇੱਕ ਸਾਈਟ ਤੋਂ ਸੁਣ ਰਿਹਾ ਸੀ, ਬਹੁਤ ਪਿੱਛੇ ਇੱਕ ਰਾਗੀ ਸੀਗੀ, ਕੀਰਤਨ ਕਰਨ ਵਾਲੀ ਲੜਕੀ ਸੀ ਪ੍ਰਭਲੀਨ ਕੌਰ, ਉਹ ਬੜੀ ਚਰਚਾ ਦਾ ਵਿਸ਼ਾ ਰਹੀ ਹੈ, ਜਿਹਦਾ ਦਿੱਲੀ ਦੇ ਗੁਰਦੁਆਰਾ ਸਾਹਿਬ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਗੁਰੂ ਘਰ ਗੁਰਦੁਆਰਾ ਬੰਗਲਾ ਸਾਹਿਬ ਉਹਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦੇ ਨਾਲ ਉਸ ਦੀ ਕਾਫੀ ਕਸ਼ਮਕਸ਼ ਚੱਲਦੀ ਰਹੀ, ਜਿਹਦੇ ਵਿਚਕਾਰ ਹੋ ਸਕਦਾ ਹੈ ਕਿ ਉਹ ਲੜਕੀ ਉਮਰ ਦੇ ਵਿਚਕਾਰ ਕੁਝ ਨਿਆਣੀ ਸੀ ਤੇ ਕੁਝ ਉਹਨੇ ਸਿਆਣੀਆਂ ਗੱਲਾਂ ਵੀ ਕੀਤੀਆਂ।
ਜੀ, ਜੀ
ਕੋਈ ਜ਼ਰੂਰੀ ਨਿਆਣੇ ਨਿਆਣੇ ਨਹੀਂ ਹੁੰਦੇ, ਨਿਆਣੇ ਕਈ ਵਾਰ ਸਿਆਣੇ ਵੀ ਹੁੰਦੇ ਨੇ।
ਜੀ ਬਿਲਕੁਲ।
ਉਹਨੇ ਸਿਆਣੀਆਂ ਗੱਲਾਂ ਵੀ ਕੀਤੀਆਂ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਇੱਦਾਂ ਇੱਦਾਂ ਕਰਕੇ ਜੋ ਗੁਰੂ ਘਰ ਦੇ ਵਿੱਚ ਹੋਇਆ ਤੇ ਉਹ ਠੀਕ ਨਹੀਂ ਹੋਇਆ, ਜਾਂ ਉੱਥੇ ਫੋਟੋਗ੍ਰਾਫੀ ਹੋਈ, ਉਹਦੇ ਸੰਬੰਧ ਵਿੱਚ ਇਹ ਗੱਲ ਕਹੀ ਸੀ। ਉਹ ਕੁੜੀ ਕਾਫੀ ਸੁਰਖੀਆਂ ਦੇ ਵਿਚਕਾਰ ਰਹੀ ਹੈ। ਹੁਣ ਕੱਲ ਮੈਂ ਇੱਕ ਸਾਈਟ ਤੋਂ ਸੁਣ ਰਿਹਾ ਸੀ, ਇੱਕ ਸਾਈਟ ਨੇ ਇਹ ਜਿਹੜੇ ਕਮਲ ਕੌਰ ਵਾਲਾ ਕਤਲ ਹੋਇਆ, ਇਸ ਕਤਲ ਦੇ ਸੰਬੰਧ ਵਿੱਚ ਪ੍ਰਭਲੀਨ ਕੌਰ ਨੂੰ ਖਿੱਚ ਕੇ ਨਾਲ ਲਿਆਂਦਾ, ਉਹਦੀ ਇੰਟਰਵਿਊਜ਼ ਲੈ ਰਹੇ ਸੀ ਵੀ ਤੁਸੀਂ ਦੱਸੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ। ਉਸ ਨੇ ਬੜੇ ਸੋਹਣੇ ਢੰਗ ਨਾਲ ਕਿਹਾ, ਕਹਿੰਦੇ ਜੀ ਮੇਰਾ ਜਿਹੜਾ ਸਬਜੈਕਟ ਹੈ ਕੀਰਤਨ ਕਰਨ ਦਾ, ਮੈਂ ਇਹ ਨੰਗੇਜ ਦੇਖਦੀ ਨਹੀਂ
ਜੀ,
ਤੇ ਮੈਂ ਇਸ ਬਾਰੇ ਕੀ ਕਹਿ ਸਕਦੀ ਹਾਂ। ਪਰ ਉਸਨੇ ਗੁਰਬਾਣੀ ਦੇ ਚਾਨਣ ਦੇ ਵਿਚਕਾਰ ਇੱਕ ਗੱਲ ਕਹੀ ਕਿ ਹਾਂ ਠੀਕ ਹੈ ਕਿ ਸਾਡੀ ਗੁਰੂ ਘਰ ਦੇ ਵਿਚਕਾਰ ਇੱਕ ਮਰਿਆਦਾ ਹੈ, ਇਹ ਕਿਸੇ ਨੂੰ ਮਾਰਨ ਜਾਂ ਮਰਨ ਦੀ ਕੋਈ ਸਿੱਖਿਆ ਨਹੀਂ ਦਿੰਦਾ। ਪਰ ਉਹਦੇ ਮੂੰਹੋਂ ਉਸ ਪੱਤਰਕਾਰ ਨੇ ਜ਼ਬਰਦਸਤੀ ਕੁਛ ਨਾ ਕੁਛ ਕਢਵਾ ਕੇ ਹਟਿਆ। ਉਹ ਹਟਿਆ ਔਰ ਉਹਦਾ ਅੱਜ ਮੈਂ ਦੇਖਾਂਗੇ ਕਿ ਕੁਝ ਦਿਨ ਬਾਅਦ ਪ੍ਰਭਲੀਨ ਕੌਰ ਵੀ ਚਰਚਾ ਦਾ ਵਿਸ਼ਾ ਬਣ ਜਾਊ। ਉਹਨੂੰ ਕਹਿ ਦਿੱਤਾ ਵੀ ਹਾਂ ਜੇ ਕੋਈ ਗਲਤ ਕਰੇ ਤੇ ਬੇਸ਼ੱਕ ਉਹਨੂੰ ਮਾਰ ਦੇਣਾ ਚਾਹੀਦਾ। ਉਹਦੇ ਮੂੰਹੋਂ ਕੁਹਾ ਕੇ ਹਟੇ। ਤੋ ਕਹਿਣ ਤੋਂ ਭਾਵ ਇਹ ਹੈ ਵੀ ਆਪਾਂ ਇਸ ਚੱਕਰਾਂ 'ਚ ਨਾ ਪਈਏ, ਆਪਾਂ ਵਿਊਜ਼ ਦੇ ਚੱਕਰਾਂ 'ਚ ਨਾ ਪਈਏ। ਜਿਹੜੇ ਇਹ ਚਾਹੇ ਨਿਹੰਗ ਹੈ ਜਿਹੜਾ ਹਰਜੀਤ ਸਿੰਘ ਹੈ, ਤਾਂ ਇੱਦਾਂ ਕਰਕੇ ਉਹਨੇ ਪ੍ਰਭਲੀਨ ਕੌਰ ਨੂੰ ਕੀਰਤਨ ਕਰਨ ਦਾ ਉਹਦਾ ਸਬਜੈਕਟ, ਉਹਨੂੰ ਕੀਰਤਨ ਕਰਨ ਦਿਓ। ਪਰ ਨਹੀਂ, ਉਸ ਨੂੰ ਲੈ ਕੇ ਆ ਗਏ ਹੁਣ ਵਿਚਕਾਰ, ਹੁਣ ਉਸ ਨੂੰ ਫੀਲਡ 'ਚ ਲਿਆਣਗੇ, ਕਿਉਂਕਿ ਉਸ ਦੇ ਵੀ ਜਦੋਂ ਕੀਰਤਨ ਕੀਤਾ ਸੀ ਤਾਂ ਉਦੋਂ ਕਈ ਗੱਲਾਂ ਐਸੀਆਂ ਕਹੀਆਂ ਸੀ, ਡਬਲ ਮੀਨਿੰਗ ਗੱਲਾਂ ਸੀ ਜਿਸ ਦੇ ਵਿਚਕਾਰ ਉਹ ਚਰਚਾ ਦੇ ਵਿਸ਼ੇ 'ਚ ਆਈ ਸੀ।
ਜੀ,
ਤਾਂ ਹੁਣ ਉਹ ਫਿਰ ਲਿਆਏ, ਕੋਈ ਨਾ ਕੋਈ ਗੱਲ ਉਹਦੇ ਮੂੰਹ ਚੋਂ ਵੇਗ ਦੇ, ਜਦੋਂ ਆਪਾਂ ਕੋਈ ਬੋਲ ਰਹੇ ਹੁੰਦੇ ਕੋਈ ਵੇਗ 'ਚ ਕੋਈ ਨਾ ਕੋਈ ਗੱਲ ਮੂੰਹ ਚੋਂ ਨਿਕਲ ਜਾਂਦੀ ਹੈ, ਜਦੋਂ ਨਿਕਲ ਜਾਂਦੀ ਹੈ ਤੇ ਆਪਾਂ ਟਾਰਗੇਟ ਤੇ ਆ ਜਾਂਦੇ।
ਪਰ ਜੇ ਦੇਖਿਆ ਜਾਵੇ ਤਾਂ ਬੀਤੇ ਕੁਝ ਦਿਨਾਂ ਤੋਂ ਬਾਅਦ ਜਦੋਂ ਦਾ ਕੰਟਰੋਵਰਸੀ ਪ੍ਰਭਲੀਨ ਕੌਰ ਵਾਲੀ ਛਿੜਦੀ ਹੈ ਤਾਂ ਹੁਣ ਕੁਝ ਹੱਦ ਤੱਕ ਉਹ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਕੇ ਕੀਰਤਨ ਵੱਲ ਹੀ ਧਿਆਨ ਦੇ ਰਹੀ ਹੈ।
ਨਹੀਂ, ਅੱਛੀ ਗੱਲ ਹੈ, ਜੇ ਕੀਰਤਨ ਵੱਲ ਧਿਆਨ ਦੇਗੀ ਤਾਂ ਆਪਣੇ ਆਪ ਨੂੰ ਪ੍ਰਮੋਟ ਵੀ ਕਰੇਗੀ। ਪਰ ਉਹ ਮੈਂ ਵੀ ਦੇਖਿਆ ਕਿ ਉਹ ਚਰਚਾ ਦਾ ਵਿਸ਼ਾ ਤਾਂ ਉਹ ਆਪ ਵੀ ਬਣਨਾ ਰਹਿੰਦਾ ਚਾਹੁੰਦੀ ਹੈ। ਕਈ ਨਾ ਕਈ ਵਿਸ਼ਿਆਂ ਦੇ ਉੱਪਰ ਉਹ ਪ੍ਰਭਲੀਨ ਕੌਰ ਵੀ ਚਰਚਾ ਦੇ ਵਿਸ਼ੇ 'ਚ ਰਹਿੰਦੀ ਹੈ ਤੇ ਹਾਂ, ਉਹਦਾ ਆਪਣਾ ਸ਼ੌਂਕ ਵੀ ਹੈ।
ਤੇ ਦੂਜੇ ਪਾਸੇ ਹੁਣ ਗੱਲ ਕਰਦੇ ਹਾਂ ਲੁਧਿਆਣੇ ਦੇ ਵਿੱਚ ਹੋਈ ਜਿਮਨੀ ਚੋਣਾਂ ਦੀ। ਜਿਮਨੀ ਚੋਣਾਂ ਦੌਰਾਨ ਸਿਰਫ 51% ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ। ਕੀ ਆਮ ਜਨਤਾ ਨੇ ਉਮੀਦਵਾਰਾਂ ਨੂੰ ਨਕਾਰ ਦਿੱਤਾ? ਕਿ ਆਮ ਜਨਤਾ ਦੇ ਦਿਲ ਵਿਚਕਾਰ ਇਹ ਗੱਲ ਸੀ, ਵਿਸ਼ਵਾਸ ਉੱਠ ਗਿਆ ਉਹਨਾਂ ਦਾ ਉਮੀਦਵਾਰਾਂ ਤਾਂ ਹੀ ਨਹੀਂ ਵੋਟ ਪਾਣ ਆਏ, ਕਿ ਇਸ ਦਾ ਕੋਈ ਹੋਰ ਕਾਰਨ ਸੀ?
ਨਹੀਂ, ਦੇਖੋ, ਹੁਣ ਜਿਮਨੀ ਚੋਣਾਂ ਜਿਹੜੀਆਂ ਹੋਈਆਂ, ਇਹ ਪੰਜ ਜਗ੍ਹਾ ਤੇ, ਸਾਰੇ ਦੇਸ਼ ਵਿੱਚ ਪੰਜ ਜਗ੍ਹਾ ਤੇ ਜਿਮਨੀ ਚੋਣਾਂ ਹੋਈਆਂ। ਉਹ ਇਹਨਾਂ ਪੰਜ ਜਗ੍ਹਾ ਦੇ ਵਿਚਕਾਰ ਚੋਣਾਂ ਚੋਂ ਸਭ ਤੋਂ ਘੱਟ ਜਿਹੜੀ ਵੋਟ ਪਈ ਹੈ, ਉਹ ਪੰਜਾਬ ਦੇ ਵਿਚਕਾਰ ਲੁਧਿਆਣਾ ਦੇ ਪੱਛਮੀ ਹਲਕੇ ਦੇ ਵਿਚਕਾਰ ਜਿਹੜੀ ਚੋਣ ਹੋਈ ਹੈ, ਇੱਥੇ ਪਈ ਹੈ। ਔਰ ਮੰਨਿਆ ਜਾਂਦਾ ਹੈ ਕਿ ਇੱਥੇ ਪੜ੍ਹਿਆ ਲਿਖਿਆ ਤਬਕਾ ਜਿਹੜਾ ਉਹ ਬਹੁਤ ਰਹਿੰਦਾ ਹੈ। ਦੂਸਰੇ ਪਾਸੇ ਜੇ ਆਪਾਂ ਗੱਲ ਕਰ ਲਈਏ ਤਾਂ ਅੱਗੇ ਵੀ ਆਪਾਂ ਦੱਸਿਆ ਸੀ ਵੀ ਇਸ ਹਲਕੇ ਦੇ ਵਿਚਕਾਰ ਜਿੱਥੇ 90% ਵੋਟ, 90,000 ਜਿਹੜੀ ਵੋਟ ਹੈ ਉਹ ਪੁਰਸ਼ਾਂ ਦੀ ਵੋਟ ਹੈ ਤੇ 85,000 ਵੋਟ ਜਿਹੜੀ ਹੈ ਉਹ ਔਰਤਾਂ ਦੀ ਵੋਟ ਹੈ ਇਸ ਹਲਕੇ ਦੇ ਵਿਚਕਾਰ। ਔਰ ਇਸ 'ਚ ਕੋਈ ਸ਼ੱਕ ਨਹੀਂ ਕਿ ਵੋਟਾਂ ਦਾ ਜਿਹੜਾ ਸਮਾਂ ਸੀ, ਦੁਪਹਿਰ 3 ਵਜੇ ਤੱਕ ਜਿਹੜੀਆਂ ਵੋਟਾਂ ਹੋਈਆਂ, ਉਹਦੇ 'ਚ ਪਰਸੈਂਟੇਜ 40 ਜਾਂ 42% ਨਿਕਲ ਕੇ ਸਾਹਮਣੇ ਆ ਰਹੀ ਸੀ, ਬਹੁਤ ਅੱਛੀ ਸੀ। ਪਰ 6 ਵਜੇ ਤੱਕ ਵੋਟਾਂ ਪੈਣੀਆਂ ਸੀ, ਜਦੋਂ ਸ਼ਾਮ ਨੂੰ ਦੇਖਿਆ ਗਿਆ ਤਾਂ ਸਿਰਫ 51% ਵੋਟਾਂ ਨਿਕਲੀਆਂ। ਹੁਣ ਇਹ 51% ਜਿਹੜੀਆਂ ਵੋਟਾਂ, 51.33% ਵੋਟਾਂ ਪਈਆਂ, ਇੱਕ ਇਹ ਅੰਦਾਜ਼ਾ ਲਾਇਆ ਜੀ ਪਿਛਲੀ ਪੋਲਿੰਗ ਹੋਈ ਹੈ ਉਸ ਤੋਂ 13% ਘੱਟ ਵੋਟਾਂ ਪਈਆਂ ਨੇ। ਹੁਣ 13% ਘੱਟ ਵੋਟ ਪੈਣੀ ਬਹੁਤ ਵੱਡਾ ਇਫੈਕਟ ਕਰਦਾ, ਇੱਕ ਕੈਂਡੀਡੇਟ ਦੀ ਰੂਪਰੇਖਾ ਹੀ ਬਦਲ ਕੇ ਰੱਖ ਦਿੰਦਾ। ਜਿੱਥੇ ਤੱਕ ਅਸੀਂ ਸਾਰੇ ਪੱਤਰਕਾਰ ਪਹਿਲਾਂ ਇਹ ਹਿਸਾਬ ਲਾ ਰਹੇ ਸੀ ਵੀ ਇਹ ਪੋਲਿੰਗ ਜਿਹੜੀ ਹੈ ਕੁਝ ਜ਼ਿਆਦਾ, ਸਾਨੂੰ ਆਸ ਸੀ ਕਿ 60 ਤੋਂ 65% ਦੇ ਕਰੀਬ ਇਸ ਹਲਕੇ 'ਚ ਵੋਟ ਹੋਏਗੀ, ਪੋਲਿੰਗ ਹੋਏਗੀ। 100% ਤਾਂ ਕਦੀ ਕਿੱਥੇ ਵੀ ਨਹੀਂ ਹੁੰਦੀ, ਪਰ ਵੋਟਾਂ ਘੱਟ ਪਈਆਂ। ਦੇਖੋ, ਇਹਦੇ ਦੋ ਮੁੱਖ ਕਾਰਨ ਹੁੰਦੇ ਨੇ। ਇੱਕ ਤਾਂ ਮੁੱਖ ਕਾਰਨ ਇਹ ਹੁੰਦਾ ਹੈ, ਅਕਸਰ ਇਹੀ ਮੰਨਿਆ ਜਾਂਦਾ ਹੈ ਕਿ ਜਿਸ ਹਲਕੇ 'ਚ VOTING ਘੱਟ ਹੋਵੇ ਤਾਂ ਜਦੋਂ ਘੱਟ ਹੋਣਾ, ਫਾਇਦਾ ਜਿਹੜਾ ਹੈ ਉਹ ਰੂਲਿੰਗ ਪਾਰਟੀ ਨੂੰ ਜ਼ਿਆਦਾ ਹੋਣ ਦੇ ਚਾਂਸ ਹੁੰਦੇ ਨੇ। ਤੇ ਜੇ ਵੋਟਾਂ ਜ਼ਿਆਦਾ ਪੈ ਜਾਏ, 60 ਤੋਂ 70% VOTING ਹੋ ਜਾਂਦੀ ਹੈ, ਤਾਂ ਫਿਰ ਇਹ ਮੰਨਿਆ ਜਾਂਦਾ ਕਿ ਲੋਕਾਂ 'ਚ ਵੋਟਾਂ ਪਾਉਣ ਲਈ ਉਤਸ਼ਾਹ ਸੀ, ਲੋਕਾਂ ਨੇ ਉਤਸ਼ਾਹ ਨਾਲ ਇਹ ਕੀਤਾ ਕਿ ਜਿਹੜੀ ਪਹਿਲੀ ਸਰਕਾਰ ਹੈ ਜਾਂ ਪਹਿਲਾ ਕੈਂਡੀਡੇਟ, ਉਸ ਨੂੰ ਬਦਲਣ ਦੇ ਲਈ ਇਸ ਨੂੰ ਉਤਸ਼ਾਹ ਦੇ ਨਾਲ ਵੋਟਾਂ ਪਾਈਆਂ, ਇਸ ਕਰਕੇ ਮੰਨਿਆ। ਤੀਸਰਾ ਜਿਹੜਾ ਕਾਰਨ ਹੈ, ਉਹ ਗਰਮੀ ਵੀ ਅੱਤ ਦੀ ਸੀ। ਗਰਮੀ ਵੀ ਇੱਕ ਕਾਰਨ ਹੈ। ਕਈ ਵਾਰ ਕਈ ਘਰੋਂ ਨਿਕਲ ਹੀ ਨਹੀਂ ਸਕਦੇ ਤਿਆਰ ਹੋ ਕੇ, ਚਲੋ ਕੀ ਕਰਨਾ ਜੀ, ਛੱਡੋ ਜੀ ਪਰਾਂ। ਇਹਨਾਂ ਨੇ ਕੋਈ ਇਹ ਸੋਚ ਲੈਂਦੇ ਨੇ ਵੀ ਸਰਕਾਰ ਤਾਂ ਉੱਪਰ ਆਪ ਸਰਕਾਰ ਹੀ ਹੈਗੀ ਹੈ ਜੀ, ਤੇ ਜੇ ਕੋਈ ਜਿੱਤ ਵੀ ਗਿਆ ਤਾਂ ਕੰਮ ਤਾਂ ਆਪਣੇ ਫਿਰ ਵੀ ਨਹੀਂ, ਦੂਜੇ ਨੂੰ ਕਾਹਨੂੰ ਵੋਟ ਪਾਉਣੀ ਹੈ, ਚਲੋ ਛੱਡੋ ਪਰਾਂ, ਘਰ ਹੀ ਬੈਠ ਜਾਓ। ਇਹ ਸਾਰੇ ਕਾਰਨ ਹਰ ਬੰਦਾ ਸੋਚ ਲੈਂਦਾ ਹੈ। ਇਸੇ ਤਰ੍ਹਾਂ ਜਦੋਂ ਪਹਿਲਾਂ ਜਿਹੜੀਆਂ VOTING ਹੋਈਆਂ ਨੇ ਨਾ 2019 ਦੇ, ਉਹ 70% VOTING ਇਸ ਹਲਕੇ 'ਚ ਪਈ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ 2019 ਦੇ ਵਿਚਕਾਰ ਤਾਂ ਤੁਸੀਂ ਲਾਓ ਵੀ ਇਸ ਦਾ 13% ਵੋਟ ਘਟ ਗਈ ਸਿਰਫ, ਬਹੁਤ ਫਰਕ ਵੱਡਾ ਪਿਆ, ਫਰਕ ਪਿਆ।
ਜੀ।
ਤੋ ਇਹ ਸਾਰਾ ਕਾਰਨ ਹੈਗਾ ਇਹਦੇ ਵਿਚਕਾਰ VOTING ਘੱਟ ਹੋਣ ਦਾ।
ਪਰ ਨਤੀਜੇ ਕੀ ਲੱਗਦਾ ਹੈ, ਕਿਹਦਾ ਕਿਹਦਾ ਪਲੜਾ ਭਾਰੀ ਹੋਏਗਾ? ਕਿਉਂਕਿ ਕਈ ਜਿਹੜੇ ਭਾਰਤ ਭੂਸ਼ਣ ਆਸ਼ੂ ਜੋ ਕਿ ਕਾਂਗਰਸ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰੇ ਸਨ, ਪਹਿਲਾਂ ਵੀ ਇੱਥੋਂ ਲੜੇ ਨੇ ਤੇ ਜਿੱਤੇ ਵੀ ਨੇ, ਪਰ ਹੁਣ ਕੀ ਲੱਗਦਾ, ਹੁਣ ਕਈ ਚਿਹਰੇ ਜਿਹੜੇ ਨੇ ਉਮੀਦਵਾਰ ਨਵੇਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿੱਥੇ ਤੱਕ ਭਾਰਤ ਭੂਸ਼ਣ ਆਸ਼ੂ ਜੀ ਦਾ ਸਵਾਲ ਹੈ, ਉਹ ਕਾਂਗਰਸ ਦੇ ਕੈਂਡੀਡੇਟ ਨੇ ਔਰ 6 ਵਾਰ ਇਸ ਹਲਕੇ ਚੋਂ ਕਾਂਗਰਸ ਜਿੱਤ ਚੁੱਕੀ ਹੈ ਪਹਿਲਾਂ ਆਜ਼ਾਦੀ ਤੋਂ ਬਾਅਦ ਹੁਣ ਤੱਕ, ਜਿਹਦੇ ਵਿੱਚੋਂ 3 ਵਾਰ ਭਾਰਤ ਭੂਸ਼ਣ ਆਸ਼ੂ ਜੀ ਆਪ ਜਿੱਤੇ ਨੇ। ਹੁਣ ਜੋ ਸਾਡੀ ਪਹਿਲਾਂ ਅਸੈਸਮੈਂਟ ਸੀਗੀ, ਅਕਸਰ ਉੱਥੋਂ ਦੇ ਹਲਕੇ ਦੇ ਲੋਕਾਂ ਦੀ ਅਸੈਸਮੈਂਟ ਸੀ ਜਾਂ ਉੱਥੋਂ ਦੇ ਪੱਤਰਕਾਰਾਂ ਨੇ ਜੋ ਸਾਰੀ ਕੀਤਾ ਸੀ ਸਰਵੇ, ਮੈਨੂੰ ਵੀ ਇੱਕ ਦਿਨ ਜਾਣ ਦਾ ਮੌਕਾ ਮਿਲਿਆ, ਮੈਂ ਉਸ ਹਲਕੇ 'ਚ ਘੁੰਮਿਆ ਵੀ ਹਾਂ ਔਰ ਉੱਥੇ ਮੇਰੇ ਦੋ ਚਾਰ ਯਾਰ ਦੋਸਤ ਮਿੱਤਰ ਵੀ ਰਹਿੰਦੇ ਨੇ, ਗੱਲਬਾਤ ਵੀ ਕੀਤੀ ਹੈ, ਤਾਂ ਅਸੀਂ ਇਹੀ ਸਮਝ ਰਹੇ ਸੀ ਕਿ ਇਹ ਆਪ ਅਤੇ ਕਾਂਗਰਸ ਦੀ ਸਿੱਧੀ ਟੱਕਰ ਹੈ। ਪਰ ਹੁਣ ਜਿਸ ਦਿਨ ਵੋਟਾਂ ਪਈਆਂ ਨੇ, ਵੋਟਾਂ ਪੈਣ ਵਾਲੇ ਦਿਨ ਤੋਂ ਲੈ ਕੇ ਜਾਂ 2, 3 ਦਿਨ, 4 ਦਿਨ ਪਹਿਲਾਂ ਜਿਹੜੀ ਰੂਪਰੇਖਾ ਬਦਲੀ ਹੈ, ਇਹ ਤਿਕੋਣਾ ਮੁਕਾਬਲਾ ਹੋ ਗਿਆ। ਇਹਦੇ ਤੀਸਰਾ ਕੈਂਡੀਡੇਟ ਜਿਹੜਾ ਮੁਕਾਬਲੇ ਤੇ ਮੰਨਿਆ ਜਾ ਰਿਹਾ ਜਿਹੜਾ, ਉਹ ਪਰਉਪਕਾਰ ਸਿੰਘ ਘੁੰਮਣ ਨੂੰ ਮੰਨਿਆ ਜਾ ਰਿਹਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਰਕਰ ਵੀ ਸੀ ਤੇ ਉਹਨਾਂ ਦਾ ਇੱਕ ਇਸ ਟਾਈਮ ਕੈਂਡੀਡੇਟ ਸੀਗਾ। ਉੱਥੇ ਇਹ ਮੰਨਿਆ ਜਾ ਰਿਹਾ ਕਿ ਇਸ ਦਾ ਕਰੈਕਟਰ ਜਿਹੜਾ ਉਹ ਇਸ ਵਿਅਕਤੀ ਦਾ ਬਹੁਤ ਅੱਛਾ ਮੰਨਿਆ ਜਾਂਦਾ ਹੈ। ਇਹਦਾ ਬੋਲ ਚਾਲ ਦਾ ਤਰੀਕਾ, ਕਿਸੇ ਨਾਲ ਲੜਨਾ ਨਹੀਂ, ਜੇ ਲੜਨਾ ਵੀ ਹੈ ਤੇ ਪਿਆਰ ਦੇ ਨਾਲ ਉਹਨੂੰ ਸਮਝਾ ਕੇ ਲੜਨਾ। ਤੁਸੀਂ ਦੇਖੇ ਹੋਣਗੇ ਕਈ ਵੀਡੀਓ ਆਈਆਂ ਨੇ, ਜੇ ਸ਼ਰਾਬ ਪਕੜੀ ਗਈ ਤਾਂ ਇਸ ਨੇ ਪਿਆਰ ਨਾਲ ਸਮਝਾਇਆ, ਦੇਖੋ ਜੀ ਇਹ ਸ਼ਰਾਬ ਪਕੜੀ ਗਈ, ਮੈਂ ਵੀਡੀਓ ਬਣਾ ਰਿਹਾ। ਜੇ ਕਿਸੇ ਨੇ ਗੱਡੀ ਦੇ ਵਿਚਕਾਰ ਕਿਸੇ ਨੂੰ ਸੂਟ ਵੰਡ ਰਹੇ ਸੀ ਤੇ ਹੋਰ ਸਮਾਨ ਵੰਡ ਰਹੇ ਸੀ, ਰਾਸ਼ਨ ਵੰਡ ਰਹੇ ਸੀ, ਤੇ ਤਾਂ ਇਹਨੇ ਵੀਡੀਓ ਬਣਾ ਕੇ ਇਹ ਚਰਚਾ ਦਾ ਵਿਸ਼ਾ ਵੀ ਬਣਿਆ ਤੇ ਲੋਕਾਂ ਨੇ ਇਸ ਨੇ ਮਨਾ ਵੀ ਨਹੀਂ ਕੀਤਾ। ਇਹਨੇ ਵੀਡੀਓ 'ਚ ਇਹ ਕਿਹਾ ਕਿ ਸਮਾਨ ਲਓ ਇਹਨਾਂ ਦੇ ਕੋਲੋਂ ਜੇ ਆਪ ਵਾਲੇ ਸਮਾਨ ਵੰਡ ਰਹੇ, ਉਹਨਾਂ ਨੇ ਆਪ ਤੇ ਦੋਸ਼ ਲਾਇਆ ਵੀ ਸਮਾਨ ਵੰਡ ਰਹੇ ਨੇ ਤੇ ਲਓ।
ਜੀ।
ਹੁਣ ਕਾਰਵਾਈ ਤਾਂ ਤੁਹਾਨੂੰ ਪਤਾ ਇਲੈਕਸ਼ਨ ਕਮਿਸ਼ਨ ਨੇ ਕਿਸੇ ਤੇ ਵੀ ਨਹੀਂ ਕਰਨੀ, ਜਿੰਨਾ ਮਰਜ਼ੀ ਇਲੈਕਸ਼ਨ ਕਮਿਸ਼ਨ। ਦਿੱਲੀ ਦੇ ਵਿਚਕਾਰ ਮੈਂ ਦੇਖਿਆ ਸੀ ਸ਼ਰੇਆਮ ਸਮਾਨ ਵੰਡਿਆ ਜਾਂਦਾ ਸੀਗਾ, ਪਰ ਕੋਈ ਕਾਰਵਾਈ ਨਹੀਂ ਹੋਈ। ਹੁਣ ਇੱਥੇ ਵੀ ਸਮਾਨ ਵੰਡਣ ਦੀਆਂ ਵਾਰਦਾਤਾਂ ਹੋਈਆਂ, ਸੂਟ ਵੰਡੇ ਗਏ, ਰਾਸ਼ਨ ਵੰਡਿਆ ਗਿਆ, ਸ਼ਰਾਬ ਵੰਡੀ ਗਈ, ਕਿਸੇ ਉੱਪਰ ਕੋਈ ਕਾਰਵਾਈ ਨਹੀਂ ਹੋਈ, ਚਾਹੇ ਚੋਣ ਕਮਿਸ਼ਨ ਜਿੰਨੇ ਮਰਜ਼ੀ ਦਾਅਵੇ ਕਰੀ ਜਾਵੇ। ਪਰ ਹੁਣ ਜਿੱਥੇ ਤੱਕ ਸਵਾਲ ਹੈ, ਉਹਦਾ ਕਾਰਨ ਜਿਹੜਾ ਤੁਸੀਂ ਪੁੱਛਿਆ ਉਹ ਇਹ ਹੈ ਕਿ ਆਪ ਦਾ ਅੱਗੇ ਜਿੱਥੇ ਵੋਟਾਂ ਪੈਂਦੀਆਂ ਨੇ ਤਾਂ ਆਪ ਦੇ ਵੱਡੇ ਲੀਡਰ ਉੱਥੇ ਪੂਰੀ ਡਟ ਕੇ ਇਹ ਲੜਾਈ ਲੜਦੇ ਨੇ। ਅਖੀਰਲੇ 3 ਦਿਨ ਕੇਜਰੀਵਾਲ
ਜੀ,
ਭਗਵੰਤ ਮਾਨ ਇਹ ਚੋਣ ਪ੍ਰਚਾਰ ਚੋਂ ਗਾਇਬ ਨਜ਼ਰ ਆਏ।
ਹੁਣ ਇਹ ਕੀ ਕਾਰਨ ਸੀ ਜਾਂ ਇਹਨਾਂ 'ਚ ਕੋਈ ਆਪਸੀ ਕਨਫਲਿਕਟ ਸੀਗਾ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਔਰ ਉਸ ਤੋਂ ਇਲਾਵਾ ਇਹ ਸਾਰੀ ਇਲੈਕਸ਼ਨ ਦੇ ਵਿਚਕਾਰ ਸੰਦੀਪ ਪਾਠਕ ਨੂੰ ਦੇਖਿਆ ਨਹੀਂ ਗਿਆ। ਰਾਘਵ ਚੱਢਾ, ਜਿਹੜੇ ਕਿਸੇ ਸਮੇਂ ਮੁੱਖ ਮੰਤਰੀ ਦੇ ਦਾਅਵੇਦਾਰ ਸੀ ਪੰਜਾਬ ਦੇ ਵਿਚਕਾਰ ਔਰ ਬੜਾ ਰੋਲਾ ਸੀ ਮੁੱਖ ਮੰਤਰੀ ਬਣਨਗਾ, ਹਰ ਚੋਣ ਪ੍ਰਚਾਰ ਤੇ ਪਹੁੰਚਦੇ, ਰਾਘਵ ਚੱਢਾ ਜੀ ਇਸ ਇਲੈਕਸ਼ਨ ਦੇ ਵਿਚਕਾਰ ਪ੍ਰਚਾਰ ਤੇ ਨਹੀਂ ਆਏ। ਉਸ ਤੋਂ ਬਾਅਦ ਕੇਜਰੀਵਾਲ ਦਾ ਆਪਾਂ ਕਹਿੰਦੇ, ਸਿਸੋਦੀਆ ਵੀ ਬਹੁਤ ਘੱਟ ਨਜ਼ਰ ਆਇਆ। ਇੱਕ ਦੋ ਸਟਾਰਟਿੰਗ ਦੇ ਵਿੱਚ ਆਇਆ, ਉਸ ਤੋਂ ਬਾਅਦ ਸਿਸੋਦੀਆ ਵੀ ਨਜ਼ਰ ਨਹੀਂ ਆਇਆ। ਹੋ ਸਕਦਾ ਚਲੋ ਸਿਸੋਦੀਆ ਦੇ ਦਿੱਲੀ ਦੇ ਵਿਚਕਾਰ ਕੇਸ ਖੁੱਲ ਗਿਆ, ਪੇਸ਼ੀ ਪੈ ਰਹੀ ਹੈ, ਤਾਂ ਹੋ ਸਕਦਾ ਕਿ ਸਿਸੋਦੀਆ ਜੀ ਨੂੰ ਉੱਥੇ ਜਾਣਾ ਪੈ ਗਿਆ ਹੋਵੇ। ਔਰ ਦੂਜੇ ਪਾਸੇ ਪਰਉਪਕਾਰ ਸਿੰਘ ਘੁੰਮਣ ਦਾ ਕਰੈਕਟਰ ਅੱਛਾ ਹੋਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਚਾਹੇ ਆਪਣਾ ਅਕਸ ਬਹੁਤ ਨੀਵਾਂ ਹੋਇਆ ਪਿਆ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਪਰ ਇਹ ਕੈਂਡੀਡੇਟ ਅੱਛਾ ਹੈ, ਜਿਸ ਕਰਕੇ ਹੋ ਸਕਦਾ ਕਿ ਕੁਝ ਇਹਦਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਜਾਵੇ। ਇਹਦੇ ਕਰਕੇ ਵੋਟ ਇਹਨਾਂ ਨੂੰ ਅੱਛੀ ਮਿਲ ਜਾਵੇ ਤੇ ਹੋ ਸਕਦਾ ਕਿ ਆਪਣੀ ਜ਼ਮਾਨਤ ਵੀ ਬਚਾ ਜਾਣ ਤੇ ਨਾਲ ਆਪਣੀ ਇੱਜ਼ਤ ਵੀ ਬਣ ਜਾਏ। ਅਕਾਲੀ ਦਲ ਦਾ ਥੋੜਾ ਜਿਹਾ ਬੋਲਬਾਲਾ ਵੀ ਇਹਦੇ ਨਾਲ ਹੋਣ ਦੇ ਚਾਂਸ ਅੱਛੇ ਲੱਗ ਰਹੇ।
ਜੀ, ਤੇ ਹੁਣ ਗੱਲ ਕਰਦੇ ਹਾਂ ਪਟਿਆਲਾ ਦੀ। ਪਟਿਆਲਾ ਦੇ ਵਿੱਚ ਇੱਕ ਪਾਸੇ ਸੁਰਖੀਆਂ ਨੇ ਅਖਬਾਰ ਦੀਆਂ ਕਿ ਹੁਣ ਪਟਿਆਲੇ ਦੀ ਨੁਹਾਰ ਬਦਲੀ ਜਾਏਗੀ, ਨਗਰ ਨਿਗਮ ਪੂਰੇ ਜੋਰਾਂ ਸ਼ੋਰਾਂ ਉੱਤੇ ਕੰਮ ਕਰ ਰਿਹਾ, ਪਰ ਦੂਜੇ ਪਾਸੇ ਸਫਾਈ ਕਰਮਚਾਰੀਆਂ ਦੀ ਜਿਹੜੀ ਹੜਤਾਲ ਹੈ ਉਹ ਸਵਾਲ ਖੜੇ ਕਰ ਰਹੀ ਹੈ। ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਗੰਦ ਦਾ ਜਿਹੜਾ ਕੂੜੇ ਦਾ ਢੇਰ ਹੈ ਉਹ ਵੇਖਣ ਨੂੰ ਮਿਲ ਰਿਹਾ। ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿੱਥੇ ਤੱਕ ਗੰਦਗੀ ਦਾ ਸਵਾਲ ਹੈ, ਇਹ ਦਰਜਾ 4 ਕਰਮਚਾਰੀਆਂ ਦੀ ਹੜਤਾਲ ਚੱਲ ਰਹੀ ਹੈ ਔਰ ਥਾਂ ਥਾਂ ਤੇ ਗੰਦਗੀ ਦੇ ਢੇਰ ਨਜ਼ਰ ਆ ਰਹੇ ਨੇ, ਚੱਕਿਆ ਜਾ ਨਹੀਂ ਰਿਹਾ ਬਹੁਤ ਸਾਰਾ ਗੰਦ। ਮੈਂ ਤਾਂ ਇੱਕ ਇਹ ਵੀ ਦੇਖਿਆ ਕਿ ਉੱਥੇ ਵਾਰਡ ਨੰਬਰ ਸ਼ਾਇਦ 51 ਪੈਂਦਾ ਮੇਰਾ ਖਿਆਲ, ਪਤਾ ਨਹੀਂ 46 ਪੈਂਦਾ, ਉਹ ਐਮਸੀ ਦੇ ਘਰ ਦੇ ਸਾਹਮਣੇ ਹੀ ਗੰਦ ਦਾ ਢੇਰ ਲੱਗਿਆ। ਜਿੰਨਾ ਇੰਨਾ ਗੰਦ ਉੱਥੇ ਉੱਚਾ ਹੋ ਚੁੱਕਾ ਹੈ, ਜਿਹੜੇ ਐਮਸੀ ਦੇ ਘਰ ਦੇ ਸਾਹਮਣੇ ਹੀ ਗੰਦ ਦਾ ਢੇਰ ਹੋਏਗਾ, ਉਹ ਪਟਿਆਲੇ ਸ਼ਹਿਰ ਦੀ ਨੁਹਾਰ ਜਾਂ ਆਪਣੇ ਵਾਰਡ ਦੀ ਨੁਹਾਰ ਕਿੱਥੋਂ ਬਦਲ ਦੇਣਗੇ? ਦੇਖੋ, ਘਰ ਦੇ ਵਿੱਚ ਵੀ ਬਹਿਣਾ ਬੜਾ ਔਖਾ ਹੈ ਤੇ ਨੁਹਾਰ ਕਿੱਥੋਂ ਬਦਲ ਦੇਣਗੇ? ਠੀਕ ਹੈ, ਅਗਰ ਬਦਲ ਦੇਣ ਤਾਂ ਬਹੁਤ ਅੱਛੀ ਗੱਲ ਹੈ। ਸਾਡੇ ਤਾਂ ਮਨ ਦੀ ਇੱਛਾ ਹੈ ਕਿ ਪਟਿਆਲਾ ਸੁੰਦਰ ਹੋਣਾ ਚਾਹੀਦਾ ਹੈ, ਇੱਕ ਟੂਰਿਸਟ ਪਲੇਸ ਬਣਨਾ ਚਾਹੀਦਾ ਹੈ, ਕਿ ਹੈ ਵੀ ਟੂਰਿਸਟ ਪਲੇਸ ਸੀ, ਕਿਉਂਕਿ ਪਟਿਆਲੇ ਦੇ ਅੰਦਰ ਜਿੱਥੇ ਗਾਂਧੀ ਤਲਾਅ ਸੀ, ਹੁਣ ਗਾਂਧੀ ਤਲਾਅ ਹੀ ਅੱਧਾ ਰਹਿ ਗਿਆ। ਅੱਧੇ ਤਲਾਅ ਤੇ ਕਾਲੀ ਮਾਤਾ ਦੇ ਮੰਦਿਰ ਦੀ ਪਾਰਕਿੰਗ ਬਣ ਗਈ ਪਿੱਛੇ। ਹੁਣ ਜੇ ਥੋੜੀ ਜਗ੍ਹਾ ਪਿੱਛੇ ਰਹਿ ਗਈ ਸੀਗੀ, ਆਪਾਂ ਗੱਲ ਤਾਂ ਕਰ ਦਿੰਦੇ ਹਾਂ। ਦੇਖੋ, ਹੋ ਸਕਦਾ ਕਿ ਮੇਰੇ ਨਾਲ ਕੋਈ ਭਾਈਚਾਰਾ ਨਾਰਾਜ਼ ਹੋ ਜਾਵੇ ਇਸ ਗੱਲ ਦੇ ਉੱਪਰ। ਹੁਣ ਜਿੱਥੇ ਪਿੱਛੇ ਸਰੋਵਰ ਸਾਹਿਬ ਬਣਾਇਆ, ਸਰੋਵਰ ਸਾਹਿਬ ਪੁਰਾਣਾ ਹੈਗਾ, ਉਹਨੂੰ ਮੇਨਟੇਨ ਕੀਤਾ, ਉਸ ਦੇ ਨਾਲ ਕਾਫੀ ਵਿਸਣ ਛੱਡ ਕੇ ਕਿ ਫੋਰੈਸਟ ਦੀ ਜ਼ਮੀਨ ਪਈ ਸੀਗੀ, ਉਹ ਫੋਰੈਸਟ ਦੀ ਜ਼ਮੀਨ ਨੂੰ ਵੀ ਕਬਜ਼ੇ 'ਚ ਲੈ ਕੇ ਉੱਥੇ ਲੈਬੋਰਟਰੀ ਬਣਾਉਣ ਦੀ ਤਿਆਰੀ ਹੋ ਗਈ ਹੈ। ਜਦ ਕਿ ਫੋਰੈਸਟ ਵਾਲੇ ਨੇ ਮੇਰੀ ਕਿਸੇ ਨਾਲ ਅਧਿਕਾਰੀ ਗੱਲ ਕਰ ਰਿਹਾ ਸੀ ਕਿ ਅਸੀਂ ਇਹਦੇ ਲਈ ਪਰਮਿਸ਼ਨ ਨਹੀਂ ਦਿੱਤੀ, ਨਾ ਰਿਟਨ ਕੋਈ ਸਾਨੂੰ ਐਸਾ ਮਿਲਿਆ, ਪਰ ਬਣਾ ਲਈ ਗਈ ਹੈ। ਚਲੋ ਕੋਈ ਅੱਛੀ ਗੱਲ ਨਹੀਂ, ਜੇ ਕੋਈ ਤੇ ਚੀਜ਼ ਵਰਤੋਂ ਜਾਵੇ ਜਾਂ ਸੁੰਦਰਤਾ ਦੇ ਬਣੇ ਤਾਂ ਤਾਂ ਅੱਛੀ ਗੱਲ ਹੈ। ਜੇ ਅਗਰ ਗੰਦ ਹੀ ਪੈਣਾ, ਮੇਨਟੇਨੈਂਸ ਹੀ ਨਹੀਂ ਹੋਣੀ, ਫਿਰ ਤਾਂ ਕੋਈ ਲਾਭ ਨਹੀਂ ਠੀਕ ਹੈ ਨਹੀਂ? ਤੋ ਦੂਸਰੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਹੈ ਪਟਿਆਲੇ ਦੀ ਨੁਹਾਰ ਬਦਲਣ ਦੀ, ਪਿਛਲੇ ਕੁਝ ਕਲੋਨੀਆਂ ਦੇ ਵਿਚਕਾਰ, ਲਹਿਲ ਕਲੋਨੀ ਪਰਸੋਂ ਚੌਥੇ ਦੀ ਗੱਲ ਹੈ ਕਿ ਜਿਨ੍ਹਾਂ ਦੇ ਥੜੇ ਅੱਗੇ ਵਧੇ ਹੋਏ ਸੀਗੇ, 5-5 ਫੁੱਟ, 6-6 ਫੁੱਟ, ਉਹ ਗਲੀ ਛੋਟੀ ਸੀਗੀ, 20 ਫੁੱਟ ਦੀ ਗਲੀ ਸੀਗੀ। ਉਹ ਪੀਲਾ ਪੰਜਾ ਉਹਨਾਂ ਤੇ ਚੱਲਿਆ ਤੇ ਗਲੀ ਦੇ ਬਹੁਤ ਸਾਰੇ ਲੋਕ ਖੁਸ਼ ਵੀ ਸੀ। ਉਹ ਕਹਿੰਦੇ ਕਿ ਅਸੀਂ ਤਾਂ ਗਲੀ ਚੋਂ ਗੱਡੀ ਵੀ ਨਹੀਂ, ਸਕੂਟਰ ਵੀ ਨਹੀਂ ਨਿਕਲਦਾ ਸਾਡਾ, ਤੇ ਹੁਣ ਗੱਡੀ ਨਿਕਲਣੀ ਸ਼ੁਰੂ ਹੋ ਗਈ ਹੈ। ਉਹਨਾਂ ਨੇ ਹੀ ਮੰਗ ਕੀਤੀ ਸੀ, ਕੁਝ ਉਹਨਾਂ ਦੀ ਆਪਸ ਦੀ ਕਲੋਨੀ ਦੇ ਵਿੱਚ ਹੀ ਕਨਫਲਿਕਟ ਸੀ, ਕੁਝ ਲੋਕਾਂ ਨੇ ਸ਼ਿਕਾਇਤ ਕੀਤੀ ਤੇ ਉਹ ਕਾਰਵਾਈ ਹੋ ਗਈ ਔਰ ਇਹਦੇ ਨਾਲ ਕਈ ਲੋਕ ਨਾਰਾਜ਼ ਵੀ ਹੋਏ। ਈਵਨ then ਕਿ ਉੱਥੋਂ ਦਾ ਜਿਹੜਾ ਮਿਊਨਿਸਪਲ ਕੌਂਸਲਰ ਸੀ, ਉਹ ਵੀ ਆ ਕੇ ਖੜ ਗਿਆ ਕਿ ਇਹ ਤੁਸੀਂ ਥੜੇ ਨਾ ਤੋੜੋ, ਮੇਰੀਆਂ ਵੋਟ ਬੈਂਕ ਹੈ। ਹੁਣ ਵੋਟ ਬੈਂਕ ਹੈ, ਠੀਕ ਹੈ, ਡਾਕਟਰ ਬਲਬੀਰ ਸਿੰਘ ਦਾ ਘਰ ਨੇੜੇ ਪੈਂਦਾ ਹੈ, ਹੈਲਥ ਮਿਨਿਸਟਰ ਹੈ। ਹੁਣ ਕੱਲ੍ਹ ਜਿਹੜਾ ਸੀ 22 ਨੰਬਰ ਫਾਟਕ ਤੇ ਜਾ ਕੇ ਇਹ ਪੰਜਾ ਚੱਲਿਆ ਤੇ ਜਿਹੜੀਆਂ ਨਜਾਇਜ਼ ਉਸਾਰੀਆਂ ਕਈ ਇਹਨਾਂ ਦੇ ਆਪਣੇ ਚਹੇਤਿਆਂ ਰਾਹੀਂ ਹੋ ਵੀ ਰਹੀਆਂ ਨੇ ਤੇ ਕਈ ਢਾਈਆਂ ਵੀ ਜਾ ਰਹੀਆਂ ਨੇ। ਬਸ ਇਹ ਤਾਂ ਆਉਣ ਵਾਲੇ ਟਾਈਮ ਦੇ ਵਿਚਕਾਰ ਇਹ ਹੈ ਵੀ ਜਿਹੜੀ ਸਰਕਾਰ ਆਉਂਦੀ ਹੈ, ਜੇ ਅਕਾਲੀ ਸਰਕਾਰ ਹੈ ਤਾਂ ਉਹਨਾਂ ਨੇ ਆਪਣੇ ਚਹੇਤਿਆਂ ਨੂੰ ਖੁਸ਼ ਕਰ ਦੇਣਾ, ਜੇ ਕਾਂਗਰਸ ਆਈ ਤਾਂ ਉਹਨਾਂ ਨੇ ਆਪਣੇ ਚਹੇਤਿਆਂ ਨੂੰ ਖੁਸ਼ ਕਰ ਦੇਣਾ, ਤੇ ਜੇ ਆਪ ਆ ਗਈ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਖੁਸ਼ ਕਰ ਦੇਣਾ। ਤੇ ਠੀਕ ਹੈ, ਜੇ ਗੰਦਗੀ ਦੇ ਨੁਹਾਰ ਬਦਲ ਜਾਵੇ ਪਟਿਆਲੇ ਦੀ ਤੇ ਬਹੁਤ ਅੱਛੀ ਹੈ, ਪਟਿਆਲਾ ਲਈ ਆਮਦਨ ਦਾ ਸੋਰਸ ਬਣ ਜਾਏਗਾ। ਸ਼ਾਹੀ ਸ਼ਹਿਰ ਹੈ। ਇਸ ਪਟਿਆਲਾ ਸ਼ਹਿਰ ਦੇ ਅੰਦਰ ਕਿਸੇ ਸਮੇਂ ਬਿਜਲੀ ਬੋਰਡ ਦਾ ਹੈੱਡ ਆਫਿਸ ਸੀ, ਪੰਜਾਬੀ ਯੂਨੀਵਰਸਿਟੀ ਦਾ ਹੈੱਡ ਆਫਿਸ ਇਹ ਹੈ, ਸਟੇਟ ਬੈਂਕ ਆਫ ਇੰਡੀਆ ਜਿਹੜਾ ਹੁਣ ਬਣ ਗਿਆ, ਸਟੇਟ ਬੈਂਕ ਪਟਿਆਲਾ ਦਾ ਹੈੱਡ ਆਫਿਸ ਹੁੰਦਾ ਸੀ, NIS ਇੱਥੇ ਮੰਨਿਆ ਜਾਂਦਾ ਹੈ। ਔਰ ਇਸ ਤੋਂ ਇਲਾਵਾ PWD B&R ਦਾ ਵੀ ਹੈੱਡ ਆਫਿਸ ਪਟਿਆਲਾ ਹੀ ਹੈ, ਪਬਲਿਕ ਹੈਲਥ ਦਾ ਹੈੱਡ ਆਫਿਸ ਵੀ ਪਟਿਆਲਾ ਹੈ, GRP ਦੇ ਵਾਲਿਆਂ ਦਾ ਵੀ ਏਰੀਆ ਆਫਿਸ ਇਹ ਸੀਗਾ। ਤੋਂ ਕਹਿਣ ਤੋਂ ਭਾਵ ਥਾਪਰ ਕਾਲਜ ਇੱਥੇ ਹੈ, ਯੂਨੀਵਰਸਿਟੀ ਬਣ ਗਈ ਹੈ। ਉਹ ਬਹੁਤ ਸਾਰੀਆਂ ਸੰਸਥਾਵਾਂ ਐਸੀਆਂ ਸੀ ਜਿੱਥੋਂ ਬਾਹਰ ਤੋਂ ਆ ਕੇ ਲੋਕ ਸਪੈਸ਼ਲ ਇੱਥੇ ਘੁੰਮਣ ਆਉਂਦੇ ਸੀ, ਸ਼ੀਸ਼ ਮਹਿਲ ਦੇਖਣ ਲਈ ਆਉਂਦੇ ਸੀਗੇ, ਪੁਰਾਣਾ ਕਿਲ੍ਹਾ ਦੇਖਣ ਲਈ ਆਉਂਦੇ ਸੀਗੇ। ਪਰ ਇਹਨਾਂ ਦੀ ਮੇਨਟੇਨੈਂਸ ਹੀ ਕੋਈ ਨਹੀਂ ਹੈ। ਜਦੋਂ ਮੇਨਟੇਨੈਂਸ ਨਹੀਂ ਹੋਏਗੀ ਤਾਂ ਟੂਰਿਸਟ ਕਿੱਥੋਂ ਜਾਏਗਾ? ਜਿੰਨਾ ਮਰਜ਼ੀ ਕਰੀ ਜਾਓ, ਖਰਚੇ ਆਪਣੇ ਸਿਰ ਪਾ ਰਹੇ ਹਾਂ ਆਪਾਂ, ਟੂਰਿਸਟ ਪਲੇਸ ਤਾਂ ਖਤਮ ਕਰ ਰਹੇ ਹਾਂ।
ਜੀ, ਤਾਂ ਬਹੁਤ ਬਹੁਤ ਧੰਨਵਾਦ ਸਰ, ਸਾਡੇ ਨਾਲ ਇਸ ਸ਼ੋਅ ਦੇ ਵਿੱਚ ਜੁੜਨ ਦੇ ਲਈ।
ਧੰਨਵਾਦ ਜੀ।